ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਲੈ ਕੇ ਆਏ ਜੀ। ਸਬਜ਼ੀ ਬਣਾਵਾਂਗੇ ਜੀ ਆਪਾਂ ਕਰੇਲਿਆਂ ਦੀ, ਭਰਵੇਂ ਕਰੇਲੇ ਬਣਾਵਾਂਗੇ। ਪਰ ਜਿਹੜਾ ਤੁਸੀਂ ਖਾਧੇ ਤਾਂ ਬਹੁਤ ਵਾਰੀ ਆ, ਪਰ ਜਿਹੜੇ ਅੱਜ ਆਪਾਂ ਅਲੱਗ ਤਰੀਕੇ ਨਾਲ ਬਣਾਵਾਂਗੇ, ਐਵੇਂ ਤੁਸੀਂ ਬਣਾਏ ਤਾਂ ਤੁਹਾਨੂੰ ਪਤਾ ਲੱਗੂ ਵੀ ਕਿੰਨੇ ਟੇਸਟੀ ਬਣੇ ਨੇ। ਤੇ ਚਲੋ ਜੀ, ਵੀਡੀਓ ਕਰਦੇ ਸਟਾਰਟ। ਕਰੇਲਿਆਂ ਨੂੰ ਜੀ ਆਪਾਂ ਸਾਫ਼ ਕੱਪੜੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ, ਕੱਪੜੇ ਨਾਲ ਸਾਫ਼ ਕਰ ਲਿਆ ਤੇ ਇਹਦੇ ਆਪਾਂ ਹਲਕੇ ਹਲਕੇ ਉੱਪਰੋਂ ਉੱਪਰੋਂ ਉਤਾਰ ਦਾਂਗੇ, ਕਿਉਂਕਿ ਬਾਹਲੇ ਨਹੀਂ ਬਰੀਕ ਕਰਨੇ ਆਪਾਂ, ਉੱਪਰੋਂ ਉੱਪਰੋਂ ਹਲ ਥੋੜ੍ਹੇ ਥੋੜ੍ਹੇ ਲਾਹਾਂਗੇ, ਸਾਰੇ ਛਿੱਲ ਲਾਂਗੇ ਹਲਕੇ ਹਲਕੇ। ਇਹਦੇ ਸਾਈਡਾਂ ਦੋਨੇ ਪਾਸੇ ਕਟਿੰਗ ਕਰ ਦਾਂਗੇ। ਆਪਾਂ ਨਵੇਂ ਤਰੀਕੇ ਨਾਲ ਕਰੇਲੇ ਦੀ ਸਬਜ਼ੀ ਬਣਾਵਾਂਗੇ ਅੱਜ, ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ। ਇਸ ਤਰ੍ਹਾਂ ਸਾਰੇ ਆਪਾਂ ਲਾ ਲਿਆ ਜੀ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਕੱਟ। ਤੇ ਜਿਹੜੇ ਵੀ ਨੇ, ਅਗਰ ਤਾਂ ਜਿਹੜੇ ਵੀ ਜਿਹਦੇ ਵਿੱਚ ਕੱਚੇ ਬੀਜ ਨੇ ਉਹ ਤਾਂ ਆਪਾਂ ਬੀਜ ਰੱਖ ਲਾਂਗੇ, ਤੇ ਜਿਹੜੇ ਪੱਕੇ ਬੀਜ ਨੇ ਉਹਨਾਂ ਨੂੰ ਆਪਾਂ ਇੱਕ ਸਾਈਡ ਤੇ ਕੱਢ ਦਾਂਗੇ, ਕਿਉਂਕਿ ਪੱਕੇ ਬੀਜ ਨਹੀਂ ਆਪਾਂ ਪਾਉਣੇ, ਆਪਾਂ ਜਿਹੜੇ ਕੱਚੇ ਕੱਚੇ ਬੀਜ ਹੁੰਦੇ ਉਹੀ ਹੀ ਪਾਉਣੇ ਆ। ਇਸ ਤਰ੍ਹਾਂ ਸਾਰੇ ਬੀਜ ਕੱਢ ਕੇ ਖਾਲੀ ਕਰ ਦਾਂਗੇ ਨਾ ਚੰਗੀ ਤਰ੍ਹਾਂ, ਤੇ ਨੂਣ ਲਾ ਕੇ ਸਾਰੇ ਕਰੇਲਿਆਂ ਦੇ ਆਪਾਂ ਇਸ ਤਰ੍ਹਾਂ ਹੀ ਛਿੱਲ ਲਾਂਗੇ। ਛਿੱਲ ਕੇ ਸਾਰੇ ਇਸ ਤਰ੍ਹਾਂ ਖਾਲੀ ਕਰਕੇ ਨੂਣ ਲਾ ਕੇ ਧੁੱਪੇ ਰੱਖ ਦਾਂਗੇ। ਜੇ ਨਾ ਧੁੱਪ ਹੋਵੇ ਵੈਸੇ ਫਿਰ ਉਹ ਵੈਸੇ ਵੀ ਨਾ ਵੀ ਧੁੱਪ ਹੋਵੇ ਕਈ ਵਾਰ ਤਾਂ ਆਪਾਂ ਕਰੇਲੇ ਖਾਣ ਦਾ ਮਨ ਕਰੇ ਤੇ ਆਪਾਂ ਦਸ ਪੰਦਰਾਂ ਵੀਹ ਮਿੰਟ ਲਈ ਨੂਣ ਲਾ ਕੇ ਵੈਸੇ ਵੀ ਛੱਡ ਕੇ ਰੱਖ ਸਕਦੇ ਹਾਂ, ਚਾਹੇ ਛਾਵੇਂ ਚਾਹੇ ਧੁੱਪੇ, ਉਹ ਆਪਣੀ ਮਰਜ਼ੀ ਹੈ। ਕਰੇਲਿਆਂ ਨੂੰ ਜੀ ਮੈਂ ਨੂਣ ਲਾ ਕੇ ਅੱਧਾ ਘੰਟਾ ਧੁੱਪੇ ਰੱਖਤਾ ਸੀ, ਤੇ ਦੇਖੋ ਹੁਣ ਵੀ ਤਾਂ ਕਿ ਜਿਹੜੇ ਕੌੜੇ ਨਾਲ ਜਿਹੜੇ ਮਾੜਾ ਮੋਟਾ ਕੌੜ ਕੜਤਣ ਉਹ ਨਿਕਲ ਜੇ। ਤੇ ਹੁਣ ਦੇਖੋ ਅੱਧਾ ਘੰਟਾ ਹੋ ਚੁੱਕਿਆ ਤੇ ਆਪਾਂ ਇਹਦਾ ਪਾਣੀ ਕੱਢਾਂਗੇ। ਇਸ ਤਰ੍ਹਾਂ ਸਾਰਿਆਂ ਦਾ ਪਾਣੀ ਆਪਾਂ ਕੱਢ ਲਾਂਗੇ, ਜਿਹੜਾ ਕੌੜਾ ਪਾਣੀ ਹੋਊਗਾ ਸਾਰਾ ਨਿਕਲ ਜੂ ਜੀ। ਸਾਰੇ ਕਰੇਲਿਆਂ ਨੂੰ ਇਸ ਤਰ੍ਹਾਂ ਨਿਚੋੜ ਲਾਂਗੇ, ਸਾਰੇ ਨਿਚੋੜ ਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਸਾਰੇ ਕਰੇਲਿਆਂ ਦਾ ਪਾਣੀ ਦੇਖੋ ਕੱਢ ਲਿਆ। ਇਸ ਪਾਣੀ ਨੂੰ ਡੋਲਣਾ ਨਹੀਂ ਹੈਗਾ ਜੀ, ਇਹਨੂੰ ਚੰਗੀ ਤਰ੍ਹਾਂ ਚਾਹ ਪੌਣੀ ਨਾਲ ਛਾਣ ਕੇ ਤੇ ਥੋੜ੍ਹੇ ਥੋੜ੍ਹਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਨੂੰ ਆਪਾਂ ਦੇ ਸਕਦੇ ਹਾਂ, ਜਿਹੜਾ ਪੀਣ ਦੇ ਇੱਛੁਕ ਹੋਣ ਤੇ ਉਹ ਸ਼ੂਗਰ ਕੰਟਰੋਲ 'ਚ ਰਹਿੰਦਾ ਤੇ ਬਹੁਤ ਵਧੀਆ ਹੁੰਦੇ ਸ਼ੂਗਰ ਵਾਲਿਆਂ ਲਈ। ਜਿਨ੍ਹਾਂ ਨੂੰ ਸ਼ੂਗਰ ਹੁੰਦਾ ਉਹਨਾਂ ਨੂੰ ਕਰੇਲੇ ਖਾਣੇ ਜ਼ਰੂਰ ਚੰਗੇ ਹੁੰਦੇ ਆ ਉਹਨਾਂ ਸਿਹਤ ਲਈ, ਤੇ ਆਪਾਂ ਉਹ ਦੇ ਸਕਦੇ ਹਾਂ। ਤੇ ਹੁਣ ਆਪਾਂ ਇਸ ਕਰੇਲਿਆਂ ਨੂੰ ਫਰਾਈ ਕਰਾਂਗੇ।
ਲਓ ਜੀ, ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਤੇਲ ਸਰ੍ਹੋਂ ਦਾ। ਜਿਹੜੇ ਕਰੇਲੇ ਨੇ ਉਹ ਸਰ੍ਹੋਂ ਦੇ ਤੇਲ 'ਚ ਥੋੜ੍ਹੇ ਜ਼ਿਆਦਾ ਵਧੀਆ ਬਣਦੇ ਨੇ। ਤੇਲ ਆਪਾਂ ਉਨਾ ਕੁ ਪਾਵਾਂਗੇ ਤਾਂ ਕਿ ਜਿਹੜੇ ਆਪਣੇ ਕਰੇਲੇ ਫਰਾਈ ਹੋ ਸਕਣ ਚੰਗੀ ਤਰ੍ਹਾਂ। ਤੇਲ ਪਹਿਲਾਂ ਗਰਮ ਕਰਾਂਗੇ। ਤੇਲ ਜੀ ਆਪਣਾ ਚੰਗੀ ਤਰ੍ਹਾਂ ਦੇਖੋ ਗਰਮ ਹੋ ਚੁੱਕਿਆ ਤੇ ਆਪਾਂ ਕਰੇਲਿਆਂ ਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਛੱਡ ਦਾਂਗੇ। ਪਹਿਲਾਂ ਇਹਨਾਂ ਨੂੰ ਫਰਾਈ ਕਰਾਂਗੇ। ਇਸ ਤਰ੍ਹਾਂ ਜੀ ਆਪਾਂ ਥੋੜ੍ਹੇ ਜਿਹੇ ਕਰੇਲੇ ਪਾ ਕੇ ਪਹਿਲਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਸਾਈਡਾਂ ਚੇਂਜ ਕਰੀ ਜਾਵਾਂਗੇ ਇਹਨਾਂ ਦੀਆਂ, ਇਹਨਾਂ ਨੂੰ ਫਰਾਈ ਕਰ ਲਾਂਗੇ। ਲਓ ਜੀ, ਇਹ ਵਾਲੇ ਕਰੇਲੇ ਤਾਂ ਜਿਹੜੇ ਆਪਣੇ ਫਰਾਈ ਹੋ ਚੁੱਕੇ ਨੇ, ਇਹਨਾਂ ਨੂੰ ਆਪਾਂ ਕੱਢ ਲਾਂਗੇ ਚੰਗੀ ਤਰ੍ਹਾਂ, ਕੋਈ ਘਿਓ ਵਗੈਰਾ ਜਿਹੜਾ ਫਾਲਤੂ ਨਾ ਐਵੇਂ ਰਹੇ। ਇਸੇ ਤਰ੍ਹਾਂ ਹੀ ਜੀ ਆਪਾਂ ਜਿਹੜੇ ਬਾਕੀ ਰਹਿ ਗਏ ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਲਓ ਜੀ, ਆਪਾਂ ਸਾਰੇ ਕਰੇਲੇ ਦੇਖੋ ਐਂ ਫਰਾਈ ਕਰ ਲਏ ਤੇ ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਤੜਕੇ ਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ ਇੱਕ ਚਮਚ, ਇੱਕ ਚਮਚ ਹੀ ਸੌਂਫ, ਧਨੀਆ, ਲਸਣ, ਇਹਨਾਂ ਨੂੰ ਹਲਕਾ ਹਲਕਾ ਬਰਾਊਨ ਜਿਹਾ ਕਰਾਂਗੇ ਲਸਣ ਨੂੰ ਵੀ। ਜਿਹੜੇ ਕਰੇਲਿਆਂ ਦੇ ਉੱਪਰਲਾ ਛਿਲਕਾ ਹੁੰਦਾ ਉਹਨਾਂ ਨੂੰ ਨਮਕ ਲਗਾ ਕੇ ਮੈਂ ਧੁੱਪੇ ਰੱਖਤਾ ਸੀ, ਇਹਨਾਂ ਦੇ ਵੀ ਪਾਣੀ ਕੱਢਤਾ ਤੇ ਜਿਹੜੇ ਬੀਜ ਸੀ ਕੱਚੇ ਕੱਚੇ ਬੀਆਂ ਨੂੰ ਮੈਂ ਉਹ ਇਹਨਾਂ ਨੂੰ ਵੀ ਨਮਕ ਨਮਕ ਲਗਾ ਕੇ ਧੁੱਪੇ ਰੱਖਤਾ ਸੀ ਤੇ ਗ੍ਰਾਈਂਡ ਕਰ ਲਏ ਸੀ, ਤੇ ਇਹ ਵੀ ਆਪਾਂ ਹੁਣ ਇਹਦੇ ਵਿੱਚ ਹੀ ਪਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਪੱਕ ਜਾਣ।
ਇਹਨਾਂ ਨੂੰ ਵੀ ਆਪਾਂ ਫਰਾਈ ਕਰਾਂਗੇ, ਚੰਗੀ ਤਰ੍ਹਾਂ ਭੁੰਨਾਂਗੇ। ਆਪਣਾ ਮਸਾਲਾ ਜੀ ਇਹ ਸਾਰਾ ਦੇਖੋ ਭੁੱਜ ਚੁੱਕਿਆ ਤੇ ਆਪਾਂ ਹੁਣ ਇਹਦੇ ਪਿਆਜ਼ ਮੈਂ ਤਾਂ ਗ੍ਰਾਈਂਡ ਕਰਕੇ ਰੱਖ ਲਏ ਸੀ, ਪਿਆਜ਼ਾਂ ਨੂੰ ਪਾਵਾਂਗੇ। ਪਿਆਜ਼ ਥੋੜਾ ਵੱਧ ਪੈਂਦੇ ਨੇ ਮਸਾਲਾ ਗ੍ਰੇਵੀ ਬਣਾਉਣ ਲਈ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਪਿਆਜ਼ਾਂ ਨੂੰ। ਪਿਆਜ਼ਾਂ ਦੇ ਵਿੱਚ ਹਰੀ ਮਿਰਚ ਵੀ ਵਿੱਚ ਹੀ ਮੈਂ ਗ੍ਰਾਈਂਡ ਕਰ ਲਈ ਸੀ ਜੀ। ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਿਆ, ਦੇਖੋ ਚੰਗੀ ਤਰ੍ਹਾਂ ਪਿਆਜ਼ ਸਾਰੇ ਅਸੀਂ ਪਾਇਆ ਸੀ, ਉਹ ਭੁੱਜ ਗਏ ਚੰਗੀ ਤਰ੍ਹਾਂ। ਹੁਣ ਆਪਾਂ ਪਾਵਾਂਗੇ ਇਹ 'ਚ ਤਿੰਨ ਟਮਾਟਰ ਕੱਟੇ ਸੀ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਥੋੜਾ ਸੇਕ ਲਵਾਉਣ ਤੋਂ ਬਾਅਦ ਇਹਨਾਂ 'ਚ ਪਾਵਾਂਗੇ ਮਸਾਲੇ। ਮਸਾਲੇ ਪਾਵਾਂਗੇ ਜੀ ਇੱਕ ਚਮਚ ਹਲਦੀ, ਚਮਚ ਬੜਾ ਹੈ, ਤੇ ਨਮਕ ਆਪਾਂ ਘੱਟ ਹੀ ਪਾਵਾਂਗੇ ਕਿਉਂਕਿ ਪਹਿਲਾਂ ਵੀ ਪਾਇਆ ਹੈ ਨਮਕ ਆਪਾਂ। ਤੇ ਮਿਰਚਾਂ ਇੱਕ ਚਮਚ ਭਰ ਕੇ ਮਿਰਚਾਂ, ਗਰਮ ਮਸਾਲਾ ਇੱਕ ਚਮਚ, ਥੋੜਾ ਜਿਹਾ ਕਿਚਨ ਕਿੰਗ ਮਸਾਲਾ ਇੱਕ ਚਮਚ, ਦੇਗੀ ਮਿਰਚ ਇਹ ਵੀ ਇੱਕ ਚਮਚ। ਇਹਨਾਂ ਸਾਰਿਆਂ ਨੂੰ ਕਰਾਂਗੇ ਮਿਕਸ ਤੇ ਪਾਣੀ ਬਿਲਕੁਲ ਨਹੀਂ ਪਾਉਣਾ। ਚੰਗੀ ਤਰ੍ਹਾਂ ਇਹਨਾਂ ਨੂੰ ਮਸਾਲੇ ਨੂੰ ਫੇਰ ਪਕਾਵਾਂਗੇ ਆਪਾਂ। ਲਓ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਦੇਖੋ ਭੁੱਜ ਚੁੱਕਿਆ ਤੇ ਹੁਣ ਆਪਾਂ ਕਰੇਲਿਆਂ ਦੇ ਵਿੱਚ ਭਰਾਂਗੇ ਨਾ ਮਸਾਲੇ ਨੂੰ। ਤੇ ਬਹੁਤ ਹੀ ਵਧੀਆ ਭੁੱਜਿਆ ਤੇ ਕੜਾਹੀ ਤਾਰ ਲਾਂਗੇ ਥੱਲੇ। ਲਓ ਜੀ, ਮੈਂ ਕੜਾਹੀ ਥੱਲੇ ਤਾਰ ਲਈ ਸੀ ਤੇ ਥੋੜਾ ਜਿਹਾ ਠੰਡਾ ਕਰ ਲਾਂਗੇ ਕਿਉਂਕਿ ਜ਼ਿਆਦਾ ਬਹੁਤ ਜ਼ਿਆਦਾ ਗਰਮ ਹੈ, ਜ਼ਿਆਦਾ ਵੀ ਠੰਡਾ ਨਹੀਂ ਕਰਨਾ, ਹਲਕਾ ਜਿਹਾ। ਲਓ ਜੀ, ਆਪਣਾ ਮਸਾਲਾ ਥੋੜਾ ਜਿਹਾ ਠੰਡਾ ਹੋ ਚੁੱਕਿਆ ਤੇ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਹੁਣ ਭਰਾਂਗੇ ਇਸ ਤਰ੍ਹਾਂ। ਸਾਰੇ ਮਸਾਲਿਆਂ ਨੂੰ ਕਰੇਲਿਆਂ ਨੂੰ ਭਰ ਕੇ ਇੱਕ ਸਾਈਡ ਤੇ ਰੱਖ ਦਾਂਗੇ।
ਲਓ ਜੀ, ਆਪਾਂ ਸਾਰੇ ਕਰੇਲਿਆਂ ਦੇ ਵਿੱਚ ਮਸਾਲਾ ਭਰ ਲਿਆ ਤੇ ਥੋੜ੍ਹਾ ਜਿਹਾ ਮਸਾਲਾ ਇੱਧਰ ਬਚ ਗਿਆ ਸੀ। ਤੇ ਹੁਣ ਆਪਣੇ ਥੋੜ੍ਹਾ ਆਪਾਂ ਇਹਨੂੰ ਦੋ ਕੁ ਮਿੰਟ ਹੋਰ ਸੇਕ ਲਵਾਵਾਂਗੇ ਕੜਾਹੀ ਦੇ ਵਿੱਚ ਪਾ ਕੇ, ਤਾਂ ਕਿ ਨਮਕ ਮਿਰਚ ਜਿਹੜਾ ਕਰੇਲਿਆਂ ਦੇ ਨਾਲ ਚੰਗੀ ਤਰ੍ਹਾਂ ਸਾਰਾ ਮਸਾਲਾ ਮਿਕਸ ਹੋ ਜਾਏ ਵਧੀਆ, ਤੇ ਆਪਣੇ ਕਰੇਲੇ ਬਣ ਕੇ ਬਿਲਕੁਲ ਤਿਆਰ ਹੋ ਗਏ ਬਹੁਤ ਵਧੀਆ ਖਾਣ ਲਈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਅੱਜ ਵੱਖਰੇ ਤਰੀਕੇ ਨਾਲ ਆਪਾਂ ਕਰੇਲੇ ਬਣਾਏ ਨੇ, ਤੁਹਾਨੂੰ ਕਿਵੇਂ ਲੱਗੇ ਵਧੀਆ ਕਮੈਂਟ ਕਰਕੇ ਦੱਸਿਓ, ਤੇ ਚੈਨਲ ਤੇ ਪਹਿਲੀ ਵਾਰ ਆਉਣ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।